ਕੁਝ ਪਤਾ ਪਤਾ ਚੱਲਿਆ ਜੀ ਕੌਣ ਸੀ, ਕਿਹੜਾ ਸ਼ਖਸ ਸੀ, ਕਿੱਥੋਂ?
ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ?
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁ- ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ ਕਿਸੇ ਨੂੰ, ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਹਿਰਾਸਤ ਚ ਲੈ ਲਿਆ ਗਿਆ ਸਰ?
ਕਿ- ਕਿ-
ਹਿਰਾਸਤ ਚ ਲੈ ਲਿਆ ਸਰ? ਹਿਰਾਸਤ ਚ ਲੈ ਲਿਆ ਸਰ?
ਪਛਾਣ ਕੀ ਹੋਈ ਹੈ? ਬੰਦੇ ਦੀ ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼।
देखिए, थ्रेट परसेप्शन के अ, को मद्देनजर रखते हुए हमने बड़ी इन डेप्थ डिप्लॉयमेंट की थी और बड़े पुख्ता इंतजाम किए हुए थे। उसमें एक ए आई जी लेवल के ऑफिसर, दो एस पीज, दो डी एस पीज और पौने दो सौ के करीब सिविल ड्रेस में लोग डिप्लॉयड थे, क्योंकि यहाँ धार्मिक भावनाओं को अ, अ, सामने रखते हुए फ्रिस्किंग या यूनिफॉर्म कंपोनेंट नहीं हम डिप्लॉय कर सकते। उसके बावजूद भी बड़ी अलर्ट थी सारी फोर्स और वेल ब्रीफ थी। उसी की वजह से जैसे ही उन्होंने कोई ऐसी नोटिस की चीज़ तो उन्होंने इमीडिएटली प्रेजेंस ऑफ माइंड दिखाते हुए हमारे मुलाजिम जो थे रिशपाल सिंह, जसबीर सिंह और परमिंदर सिंह, इन्होंने बड़ा प्रेजेंस ऑफ माइंड दिखाया और अलर्टनेस से ये सारा जो अटेम्प्ट है वो फॉइल हुआ।
सर, जो व्यक्ति पकड़ा गया उसकी पहचान क्या हुई?
वो नारायण सिंह चौड़ा जी, पुराने उस पर क्रिमिनल केस भी हैं काफी। वो उसकी को हमने अरेस्ट किया, एफ आई आर दर्ज करके इन्वेस्टिगेशन की जा रही है।
मंशा पता चली उसकी कि मंशा क्या थी?
अभी टू अर्ली है जी और इन्वेस्टिगेशन जैसे प्रोग्रेस करेगी आपको बताएंगे।
बैकग्राउंड कैसा है सर उसका? पहले भी कैसे कैसे जो आपराधिक मामले उस पर दर्ज है जी?
देखो, पहले काफी आर्म्स एक्ट, एक्सप्लोसिव एक्ट के भी हैं और वो सारे हम इन्वेस्टिगेट कर रहे हैं कि क्या ब- उसका मोटिव था, क्या और मंतव्य क्या था यहाँ आने का।
कल से ही यहाँ घूम रहा था वो, कल से ही यहाँ घूम रहा था।
देखिए, यहाँ संगत में हमें बहुत मुश्किल है लोगों को रोकना क्योंकि यहाँ फ्रिस्किंग नहीं हो सकती। हम ऑब्जर्वेशन और क्लोज प्रॉक्सिमिटी से बात अपने सिक्योरिटी करते हैं because ये धार्मिक भावनाएं इन्वॉल्व होती हैं, जैसे मैंने आपसे पहले किया।
ਇਨਪੁਟ ਸੀਗੀ ਪਹਿਲੇ ਮਿਲੀ ਹੋਈ ਸੀਗੀ ਕੋਈ ਹਮਲਾ ਹੋ ਸਕਦਾ ਜੀ ਇਸ ਤਰ੍ਹਾਂ?
ਨਹੀਂ, ਐਦਾਂ ਕੋਈ ਇਹੋ ਜਿਹੀ ਇਨਪੁਟ ਨਹੀਂ ਸੀ ਜੀ। ਬਸ ਬੇਸਿਕਲੀ ਓਵਰਆਲ ਹੁੰਦਾ ਕਿ ਜਿਹੜੀ ਵੀ ਥ੍ਰੈਟ ਪਰਸੈਪਸ਼ਨ जो भी किसी थ्रेटन्ड पर्सन की होती है, उसके मुताबिक अ, सारे इंतजाम किए जाते
प्रिलिमिनरी जांच में कुछ पाया गया कि क्या उसने बताया कुछ कि किस लिए किया? क्योंकि पुलिस के
हैं। अभी टू अर्ली है जी, आई जैसे ही आएगी आपसे शेयर करूंगा।
Thank you sir. तो से तो ये थे।
ਉਹਨਾਂ ਤੇ ਅਟੈਕ ਦੀ ਉਹ ਫੋਇਲ ਕੀਤੀ ਗਈ ਹੈ। ਇਹ 'ਚ ਮੈਂ ਮੈਂਸ਼ਨ ਕਰਨਾ ਚਾਹੂੰਗਾ ਕਿ ਸਾਡੇ ਅ, ਮੁਲਾਜ਼ਮ ਨੇ ਰਿਸ਼ਪਾਲ ਸਿੰਘ, ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਾਰਾਇਣ ਸਿੰਘ ਚੌੜਾ, ਜੋ ਕਿ ਪੁਰਾਣੇ ਕ੍ਰਿਮੀਨਲ ਵੀ ਨੇ, ਟੈਰਰਿਸਟ ਵੀ ਨੇ, ਉਹਨਾਂ ਨੂੰ ਨੋਟਿਸ ਕੀਤਾ, ਫਿਰ ਫੋਲੋ ਕੀਤਾ। ਉਸ ਤੋਂ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ, ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨਾਂ ਨੇ ਇਮੀਡੀਏਟਲੀ ਉਹਦੀ ਬਾਂਹ ਫੜ ਕੇ ਉਹਦੇ ਨਾਲ ਕਿ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ ਤੋ ਨਾਰਾਇਣ ਸਿੰਘ ਚੌੜਾ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ। ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਅਹ, ਇਹਨੂੰ ਇੰਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਰਹੇ।
ਸਰ, ਕੋਈ ਪੋਲੀਟੀਕਲ ਐਂਗਲ ਸਾਹਮਣੇ ਆਇਆ ਸਰ? ਸਰ ਕੋਈ ਸਰ ਕੋਈ ਪੋਲੀਟੀਕਲ ਐਂਗਲ ਸਾਹਮਣੇ ਆਇਆ? ਕਿਉਂਕਿ ਪੋਲੀਟੀਕਲ ਐਂਗਲ
ਦੇਖੋ, ਅਜੇ ਤੱਕ ਕੋਈ ਬੜਾ ਪ੍ਰੀਲਿਮਿਨਰੀ ਤੌਰ ਤੇ ਤਫਤੀਸ਼ ਚੱਲ ਰਹੀ ਹੈ। ਇਹਦੇ ਚ ਜਿੰਨੇ ਵੀ ਕੋਈ ਅਹ, ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜੋ ਵੀ ਇਹਦਾ ਐਂਗਲ ਆਏਗਾ, ਐਨਾਲਿਸਿਸ ਕੀਤਾ ਜਾਏਗਾ, ਉਹਦੇ ਚ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੱਲ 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 ਵੀ ਕੱਲ ਵੀ ਨਾਰਾਇਣ ਸਿੰਘ ਚੌੜਾ।
ਬਿਲਕੁਲ ਸਿਕਿਉਰਿਟੀ ਵੱਧ ਹੈ ਜੀ, ਪੌਣੇ ਦੋ ਸੌ ਬੰਦਾ, ਇੱਕ ਇੱਕ ਐਸਐਸਪੀ ਲੈਵਲ ਦੇ ਸਾਡੇ ਏਆਈਜੀ ਜਗਜੀਤ ਵਾਲੀਆ ਜੀ ਇਹਦੇ ਇੰਚਾਰਜ ਸੀਗੇ ਸਾਰੀ ਸਿਕਿਉਰਿਟੀ ਦੇ, ਦੋ ਐਸਪੀਜ਼ ਨੇ। ਬਾਵਜੂਦ ਨਹੀਂ ਜੀ ਇਹਦੇ ਚ, ਕਿਉਂਕਿ ਇੱਥੇ ਅਸੀਂ ਫ੍ਰਿਸਕਿੰਗ ਨਹੀਂ ਕਰ ਸਕਦੇ। ਤੁਹਾਨੂੰ ਪਤਾ ਹੈ ਕਿ ਧਾਰਮਿਕ ਭਾਵਨਾਵਾਂ ਨੇ ਪੁਲਿਸ ਨੇ ਰਿੰਗ ਰਾਉਂਡ ਲਾਇਆ ਸੀ, ਉਸੇ ਰਿੰਗ ਰਾਉਂਡ ਕਰਕੇ ਹੀ ਇਹ ਜਿਹੜਾ ਪੁਲਿਸ ਦੀ ਅਲਰਟਨੈਸ ਨਾਲ ਹੀ ਸਾਰੀ ਗੱਲ ਜਿਹੜਾ ਬਚਾਅ ਹੋਇਆ।
ਕੱਲ ਵੀ ਕੱਲ ਵੀ
ਕੱਲ ਵੀ ਨਰਾਇਣ ਸਿੰਘ ਚੌੜਾ ਕਰੇ
ਦੇਖੋ, ਉਹ ਸਾਰੀ ਗੱਲ ਆਪਾਂ ਦੇਖ ਲਾਂਗੇ ਜਦੋਂ ਜਿਹੜੀ ਗੱਲ ਅੱਜ ਦੇ ਇਨਸੀਡੈਂਟ ਦੀ, ਉਹਨੂੰ ਆਪਾਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਈਏ।
ਵੈਪਨ ਅੰਦਰ ਲੈ ਕੇ ਗਿਆ ਸੀ, ਇਹ ਸੀਸੀਟੀਵੀ ਆਈ ਕੋਈ?
ਦੇਖੋ, ਜਿਹੜਾ ਵੈਪਨ ਹੈ ਉਹ ਨਾਲ ਲੈ ਕੇ ਆਇਆ, ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਕੋਈ ਫ੍ਰਿਸਕਿੰਗ ਦਾ, ਮੈਂ ਜਿਵੇਂ ਕਿਹਾ ਕਿ ਧਾਰਮਿਕ ਭਾਵਨਾਵਾਂ ਕਰਕੇ ਨਹੀਂ ਹੁੰਦੀ। ਆਬਜ਼ਰਵੇਸ਼ਨ ਤੇ ਕਲੋਜ਼ ਪ੍ਰੋਕਸੀਮਿਟੀ ਟੀਮ ਔਰ ਜਿਹੜੀ ਕਲੋਜ਼ ਸਿਕਿਉਰਿਟੀ ਨੇ ਹੀ ਸਾਰੀ ਇਹ ਬਿਡ ਫੋਇਲ ਕੀਤੀ ਹੈ। ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੂੰ ਮੈਂ ਡੀਜੀ ਸਾਹਿਬ ਨਾਲ ਵੀ ਰਿਕੁਐਸਟ ਕੀਤੀ ਹੈ, ਉਹ ਉਹਨਾਂ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਜਿਨ੍ਹਾਂ ਨੇ।
ਕੱਲਾ ਆਇਆ ਸੀ ਚੌੜਾ ਜਾਂ ਹੋਰ ਵੀ ਕੋਈ ਨਾਲ?
ਅਜੇ ਤੱਕ ਤਾਂ ਇਕੱਲੇ ਦੀ ਗੱਲ ਹੈ, ਬਾਕੀ ਉਹਦੀ ਅਹ, ਜਿਹੜੀ ਕੁਐਸਚਨਿੰਗ ਹੋਏਗੀ, ਉਹਦੇ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਉਹਦੇ ਵੱਲੋਂ ਪਹਿਲਾਂ ਕੀਤੀ ਗਈ ਹੋਵੇਗੀ ਕਿ ਸੁਖਬੀਰ ਬਾਦਲ ਦੇ ਨਾਲ ਕਿਹੜੇ ਕਿਹੜੇ
ਸਿਕਿਉਰਿਟੀ ਅਸੀਂ ਆਲਰੇਡੀ ਪਹਿਲਾਂ ਹੀ ਬੜੀ ਪੁਖਤਾ ਇੰਤਜ਼ਾਮ ਨੇ, ਉਹਨਾਂ ਦੇ ਨਾਲ ਆਪਣੀ ਸਿਕਿਉਰਿਟੀ ਵੀ ਲੱਗੀ ਹੋਈ ਹੈ। ਉਸ ਤੋਂ ਇਲਾਵਾ ਲੋਕਲ ਸਿਕਿਉਰਿਟੀ, ਮੈਂ ਤੁਹਾਨੂੰ ਦੱਸਿਆ, ਪੌਣੇ ਦੋ ਸੌ ਬੰਦਾ ਸਿਵਲ ਪਾਰਚਾਤ ਦੇ ਵਿੱਚ ਲੱਗਿਆ ਹੋਇਆ, ਕਲੋਜ਼ ਪ੍ਰੋਕਸੀਮਿਟੀ, ਆਊਟਸਾਈਡ, ਈਵਨ ਸਾਰੇ ਪਾਸੇ ਜਿੰਨੇ ਗੇਟਸ ਨੇ, ਪ੍ਰਕਰਮਾ ਨੇ, ਉਹਦੇ ਸਾਰੇ ਸਿਕਿਉਰਿਟੀ ਡਿਪਲੋਇਡ ਹੈ।
Any motive which has been found behind the shooting? Any motive which has been found here?
ਕੋਈ ਸ਼ੁਰੂਆਤੀ ਗੱਲਬਾਤ ਹੋਈ ਹੋਵੇ, ਕੀ ਕਾਰਨ ਕੀ ਗੋਲੀ ਚਲਾਉਣ ਦਾ?
Any motive?
ਦੇਖੋ, ਇਹ ਗੱਲ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਆ ਜਾਏਗਾ ਸਾਹਮਣੇ। ਕੋਈ ਵੀ ਜਿਹੜਾ ਐਂਗਲ ਹੈ, ਜਦੋਂ ਮੁਲਜ਼ਮ ਹੀ ਫੜਿਆ ਗਿਆ, ਅ, ਉਹਦੀ ਇਨਵੈਸਟੀਗੇਸ਼ਨ ਸਾਰੀ ਗੱਲ ਰਿਵੀਲ ਕਰੇਗੀ।
ਸੁਖਬੀਰ ਬਾਦਲ ਨੂੰ ਟਾਰਗੇਟ ਕੀਤਾ ਹੈ।
ਸਰ, ਉਹਨਾਂ ਆਪਣੇ ਮੂੰਹੋਂ ਕੁਝ ਮੰਨਿਆ ਜੀ, ਕੁਝ ਕਿਹਾ ਆਪਣੇ ਵੱਲੋਂ?
ਟਾਰਗੇਟ ਕਿਸ ਕੀਤਾ ਗਿਆ?
ਦੇਖੋ, ਬੜੀ ਸਿੰਪਲ ਗੱਲ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅ, ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ, ਉਹ ਅ, ਉਹਦਾ ਸਾਰਾ ਬੈਕਗ੍ਰਾਉਂਡ ਸਭ ਨੂੰ ਪਤਾ ਹੈ।
ਉਹਨੂੰ ਸਿਕਿਉਰਿਟੀ
ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹੀ ਸਾਰੀ ਗੱਲ ਅੱਗੇ ਰਿਵੀਲ ਕਰੇਗੀ ਕਿ ਡੀਪਰ ਕਨਸਪੀਰੇਸੀ ਕੀ ਹੈ ਜਾਂ ਨਹੀਂ ਹੈ।
ਵੈਪਨ ਲਾਇਸੈਂਸ ਹੈ ਸਰ ਇਹਦਾ?
ਸਰ,
ਉਹ ਚੈੱਕ ਕਰਾਂਗੇ ਜੀ।
ਪੁੱਛਗਿੱਛ 'ਚ ਉਹਨੇ ਦੱਸਿਆ ਕਿ ਕੀ ਕਾਰਨ ਹੈ, ਕਿਉਂ ਗੋਲੀ
ਸਰ, ਕਿਉਂਕਿ ਮੀਡੀਆ ਦੇ ਇੱਕ ਬੇਨਤੀ ਸੁਣ ਲਿਓ।
Country made weapon ਹੈ,
ਹਾਂਜੀ।
ਸਰ, ਮੀਡੀਆ ਦੇ ਅੱਗੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕਾਰਨ ਕੀ ਰਿਹਾ ਤੁਹਾਡਾ ਗੋਲੀ ਚਲਾਉਣ ਦਾ, ਤਾਂ ਉਹਨਾਂ ਦਾ ਸੀਗਾ ਕਿ ਇਹਨਾਂ ਨੇ ਜੁਰਮ ਕਬੂਲ ਕੀਤੇ ਨੇ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਆ ਕੇ। ਤੁਹਾਨੂੰ ਲੱਗਦਾ ਹੈ ਕਿ ਇਹ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਸੀ ਕਿ ਜਾਂ ਉੱਪਰ ਨੂੰ ਚਲਾਈ ਗਈ ਹੈ ਜੀ?
ਦੇਖੋ, ਉਹ ਤਾਂ ਤੁਹਾਨੂੰ ਮੈਂ ਦੱਸਿਆ ਕਿ ਉਹਨੇ ਅਸੈਸੀਨੇਸ਼ਨ ਦੀ ਕੋਸ਼ਿਸ਼ ਤਾਂ ਕੀ, ਮਤਲਬ ਅਟੈਂਪਟ ਕੀਤਾ ਅਟੈਕ ਦਾ, ਪਰ ਸਾਡੀ ਜਿਹੜੀ ਪੁਲਿਸ ਦੀ ਅਲਰਟਨੈਸ ਕਰਕੇ ਬਚਿਆ। ਆਪਣੇ ਜਿਹੜੇ ਮੁਲਾਜ਼ਮ, ਮੈਂ ਤੁਹਾਨੂੰ ਤਿੰਨਾਂ ਦਾ ਨਾਮ ਦੱਸਿਆ, ਉਹਨਾਂ ਨੇ ਹੀ ਇਹ ਉਹਨਾਂ ਦੀ ਬਾਂਹ ਫੜ ਲਈ ਉਦੋਂ ਮੌਕੇ ਤੇ, ਤੇ ਬੜਾ ਅੱਛਾ ਇਹਨੂੰ ਇੱਕ ਵਾਰ ਅ, ਜਿਹੜਾ ਬਚਾਅ ਹੋ ਗਿਆ।
ਹੂੰ
ਭੁੱਲਰ ਸਾਹਿਬ, ਕੋਈ ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਇੱਦਾਂ ਦਾ ਮਾਹੌਲ ਨਾ
ਸੰਗਤ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਜੀ, ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਅ, ਇੱਥੇ ਸੇਵਾ ਕਰ ਰਹੇ ਹਾਂ। ਆਪਾਂ ਜਿਹੜੇ ਮਹਾਰਾਜ ਦਾ ਦੱਸੇ ਹੋਏ ਮਾਰਗ ਹੈ, ਉਸ ਤੇ ਚੱਲੀਏ ਔਰ ਸ਼ਾਂਤੀ ਬਰਕਰਾਰ ਰੱਖੀਏ। ਦੂਜੀ ਗੱਲ ਹੈ ਕਿ ਸਾਡੀ ਪੁਲਿਸ ਦੀ ਜ਼ਰੂਰ ਸਹਾਇਤਾ ਕਰੋ ਜਿੱਥੇ ਸਾਡੀ ਲੋੜ ਹੈ, ਸਾਡੇ ਸਾਨੂੰ ਸਪੋਰਟ ਕਰੋ ਔਰ ਸਾਡੇ ਜਿਹੜੇ ਉਹਦੇ 'ਚ ਮਦਦ ਕਰੋ ਤਾਂ ਕਿ ਅਸੀਂ, ਕਿਉਂਕਿ ਔਖੀ ਡਿਪਲੋਇਮੈਂਟ ਹੁੰਦੀ ਹੈ because of ਧਾਰਮਿਕ ਭਾਵਨਾਵਾਂ।
ਅਕਾਲੀ ਦਲ ਵੱਲੋਂ ਕੋਈ ਤੁਹਾਡੇ ਨਾਲ ਕੋਈ ਅਹ, ਕੋਈ ਸ਼ਿਕਾਇਤ ਜਾਂ ਤੁਹਾਡੇ ਨਾਲ ਗੱਲ?
ਨਹੀਂ, ਅਜੇ ਅਜੇ ਕੋਈ ਗੱਲ ਨਹੀਂ ਹੋਈ ਜੀ।
ਹੋਰ ਸਾਥੀ ਨਾਲ ਆਇਆ, ਉਹਨਾਂ ਦਾ ਕੁਝ ਕਿਹਾ ਉਹਨਾਂ ਨੇ?
ਉਹ ਸਾਰਾ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਜੀ। ਅਜੇ ਮੈਂ ਪ੍ਰੀਲਿਮਿਨਰੀ ਬਰੀਫਿੰਗ ਕਰ ਰਿਹਾ।
ਠੀਕ ਹੈ ਜੀ, thank you, thank you.